ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਚੌਥਾ ਸੋਰਠ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਣ ਛਵਾਈ ਹੋ।
ਹਾਂਜੀ, ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿ ਛਾਨ ਛਵਾਈ ਹੋ।
ਤੋ ਪਹਿ ਦੁੱਗਣੀ ਮਜੂਰੀ ਦੈਹੋ, ਮੋ ਕੋ ਬੇਢੀ ਦੇਹ ਬਤਾਈ ਹੋ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਤੋ ਪਹਿ ਇੱਥੇ ਠਮਕ ਲਾ ਦੇਣੀ ਹੈ। ਦੁੱਗਣੀ ਮਜੂਰੀ ਦਹਿ, ਇੱਥੇ ਵਿਸਰਾਮ ਹੈ। ਮੋਕਾਓ ਇੱਥੇ ਯਮਕ ਲਾ ਦੇਣੀ ਹੈ। ਬੇਢੀ ਦੇਹ ਬਤਾਈ ਹੋ।
ਰੀ ਬਾਈ ਬੇਢੀ ਦੇਣ ਨਾ ਜਾਈ, ਦੇਖ ਬੇਢੀ ਰਹਿ ਦੇਖ ਬੇਢੀ ਰਹਿਓ ਸਮਾਈ।
ਹਾਂਜੀ, ਦੇਖ ਪਦ ਤੇ ਵਿਸਰਾਮ ਹੈ। ਦੇਖ ਬੇਢੀ ਰਹਿਓ ਸਮਾਈ।
ਹਮਾਰਾ ਬੇਢੀ ਪ੍ਰਾਨ ਆਧਾਰਾ। ਹਮਾਰਾ।
ਹਾਂਜੀ, ਇੱਥੇ ਵੀ ਲੱਗ ਜਾਏਗਾ, ਬੇਢੀ ਤੇ ਵੀ ਲੱਗ ਜਾਏਗਾ, ਇੱਥੇ ਠੀਕ ਹੈ।
ਹਮਾਰਾ
ਹਮਾਰਾ ਬੇਢੀ ਪ੍ਰਾਨ ਆਧਾਰਾ।
ਰਹਾਉ। ਬੇਢੀ ਪ੍ਰੀਤ ਮਜੂਰੀ ਮੰਗੈ।
ਬੇਢੀ ਪ੍ਰੀਤ ਮਜੂਰੀ ਮੰਗੈ, ਬੇਢੀ ਪਦ ਤੇ ਯਮਕ।
ਬੇਢੀ ਪ੍ਰੀਤ ਮਜੂਰੀ ਮੰਗੈ, ਜੋ ਕੋਊ ਛਾਣ ਛਵਾਵੈ ਹੋ। ਲੋਗ ਕੁਟੰਬ ਸਭ ਹੋਤੇ ਤੋਰੈ।
ਹਾਂਜੀ, ਸਭ ਹੋ ਉਚਾਰਨ ਕਰਨਾ, ਸਭ ਹੂ ਦਲੈਂਕੜ ਨਹੀਂ ਲਾਉਣੇ, ਸਭ ਹੋ ਬੋਲਣਾ ਹੈ।
ਤੋ ਆਪਨ ਬੇਢੀ ਆਵੈ ਹੋ। ਐਸੋ ਬੇਢੀ ਵਰਨ ਨਾ ਸਾਕਉ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਬੇਢੀ ਕੇ ਗੁਣ ਸੁਨ ਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਭਵੀਖਣ ਆਪਿਓ ਹੋ।
ਸੋਰਠ
ਨਾਮੇ ਨਾਮੇ ਕੇ ਸੁਆਮੀ ਸੀਏ ਬਹੂਰੀ, ਇੱਥੇ ਵਿਸਰਾਮ। ਲੰਕ ਭਭੀਖਣ ਆਪਿਓ ਹੋ, ਲੰਕ ਪਦ ਤੇ ਯਮਕ ਲਾ ਦੇਣੀ ਹੈ, ਇਹਨੂੰ ਭਭੀਖਣ ਉਚਾਰਨ ਕਰਨਾ ਹੈ।
ਭਵੀਖਣ।
ਸੋਰਠ ਘਰ ਤੀਜਾ ਅਣ ਮੜਿਆ ਮੰਦਲ ਬਾਜੈ।
ਹਾਂਜੀ, ਆਨ ਮੜਿਆ, ਇਹ ਆਣ ਤੇ ਮੜਿਆ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਆਨ ਮੜਿਆ ਮੰਦਲ ਬਾਜੈ।
ਬਿਨ ਸਾਵਣ ਘਨ ਹਰ ਗਾਜੈ। ਬਾਦਲ ਬਿਨ ਬਰਖਾ ਹੋਈ,
ਜੋ ਤਤ ਵਿਚਾਰੈ ਕੋਈ। ਮੋ ਕੋ ਮਿਲਿਓ RAM Snehi, ਜਿਹ ਮਿਲਿਐ ਦੇਹ ਸੁਦੇਹੀ।
ਜਿਹ ਮਿਲਿਆ ਦੇਹ ਸੁਦੇਹੀ।
ਰਹਾਉ। ਮਿਲ ਪਾਰਸ ਕੰਚਨ ਹੋਇਆ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਭ੍ਰਮ ਭਾਗਾ, ਗੁਰ ਪੂਛੇ ਮਨ ਪਤਿਆਗਾ। ਜਲ ਭੀਤਰ ਕੁੰਭ ਸਮਾਨਿਆ, ਸਭ RAM ਏਕ ਕਰ ਜਾਣਿਆ।
ਹਾਂਜੀ, ਸਭ ਰਾਮ ਏਕ ਕਰ ਜਾਣਿਆ।
ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ।
ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੁਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਓਦਦ, ਜਲ ਕੇਵਲ ਜਲ ਮਾਹੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਅਨਲ ਅਗਮ ਜੈਸੇ, ਇੱਥੇ ਠਮਕ ਲਾ ਦੇਣੀ ਹੈ। ਲਹਿਰ ਮੈ, ਇਹਨੂੰ ਮੈ ਲਾਂ ਦੇ ਨਾਲ ਨਹੀਂ ਬੋਲਣਾ, ਮਮਾ ਈੜੀ ਸਿਹਾਰੀ ਛੇਤੀ ਉਚਾਰਨ ਕਰਨਾ ਹੈ। ਮੈ ਓਦਦ, ਮਯੋਦਦ ਪਾਠ ਦੂਸਰਾ ਪਾਠ ਹੈ, ਮੁੱਖ ਪਾਠ। ਲਹਿਰ ਮੈ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਇ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਅਛਤ ਪਦ ਜਿਹੜਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਅਛਤ ਰਾਜ ਵਿਚਰਤ ਦੁਖ ਪਾਇਆ, ਇੱਥੇ ਵਿਸਰਾਮ, ਸੋ ਗਤ ਭਈ ਹਮਾਰੀ। ਰਾਜ ਭਯੰਗ ਪ੍ਰਸੰਗ ਜੈਸੇ ਹੈ, ਇਹ ਭਯੰਗ ਯਈਏ ਨਾਲ ਨਹੀਂ ਉਚਾਰਨ ਕਰਨਾ, ਭਯੰਗ ਉਚਾਰਨ ਕਰਨਾ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਿਕ ਕਟਕ ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਅਨਿਕ ਕਟਕ ਜੈਸੀ, ਇਥੇ ਵਿਸਰਾਮ ਠਮਕ ਲਾ ਦੇਣੀ ਹੈ। ਅਨਿਕ ਕਟਕ ਜੈਸੇ ਭੂਲ ਪਰੇ, ਇਥੇ ਵਿਸਰਾਮ ਹੈ। ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਇਹ ਹੋੜਾ ਵੀ ਹੈ, ਔਂਕੜ ਵੀ ਹੈ, ਦਰਮਿਆਨਾ ਦਾ ਉਚਾਰਨ ਕਰਨਾ ਹੈ। ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਜੇ ਹੋਏ ਸੋ ਹੋਈ।
ਬਾਂਧੇ ਮੋਹ ਫਾਸ, ਹਮ ਪ੍ਰੇਮ ਬੱਧਣ ਤੂੰ ਬਾਧੇ।
ਜੋ ਹਮ ਬਾਂਦੇ, ਇਥੇ ਠਮਕ, ਮੋਹ ਫਾਸ, ਇਥੇ ਵਿਸਰਾਮ। ਹਮ, ਇਥੇ ਯਮਕ ਲਾ ਦੇਣੀ ਹੈ। ਪ੍ਰੇਮ ਬੰਧਨ, ਇਸ ਨੂੰ ਬੰਧਨ ਨਹੀਂ ਕਹਿਣਾ, ਬੰਧਨ ਕਸ ਕੇ ਬੋਲਣਾ ਹੈ। ਪ੍ਰੇਮ ਬੰਧਨ ਤੁਮ ਬਾਧੇ।
ਜੋ ਹਮ ਬਾਂਧੇ ਮੋਹ ਫਾਸ, ਹਮ ਹਮ ਪ੍ਰੇਮ ਬੱਧਣ ਤੁਮ ਬਾਧੇ। ਆਪਣੇ ਛੂਟਣ ਕੋ ਜਤਨ ਕਰਹੁ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ।
ਮਾਧਵੇ ਪਦ ਤੇ ਵਿਸਰਾਮ। ਮਾਧਵੇ ਜਾਣਤ ਹਹ ਜੈਸੀ ਤੈਸੀ।
ਅਬ ਕਹਾ ਕਰੋਗੇ ਐਸੀ।
ਅਬ ਕਹਾ ਕਰੋਗੇ।
ਇੱਥੇ
ਹਾਂਜੀ।
ਅਬ ਕਹਾ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ।
ਮੀਨ ਪਕਰ ਫਾਂਕਿਓ ਅਰ ਕਾਟਿਓ।
ਰਾਂਦ ਰਾਂਦ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਣੀ।
ਤਉ ਨ ਬਿਸਰਿਓ ਪਾਨੀ।
ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਣੀ। ਆਪਣ ਬਾਪੈ ਨਾਹੀ ਕਿਸੀ ਕੋ।
ਆਪਨ ਬਾਪੈ ਨਾਹੀ ਕਿਸੀ ਕੋ।
ਆਪਣ ਬਾਪੈ ਨਾਹੀ ਕਿਸੀ ਕੋ।
ਨਾਹੀ ਪਦ ਤੇ ਠਮਕ ਲੱਗ ਜੇਗੀ। ਆਪਨ ਬਾਪੈ ਨਾਹੀ ਕਿਸੀ ਕੋ।
ਆਪਣ ਬਾਪੈ ਨਾਹੀ ਕਿਸੀ ਕੋ। ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ। ਭਗਤ ਨਹੀਂ ਸੰਤਾਪਾ।
ਇਹ ਬੜੇ ਧਿਆਨ ਨਾਲ ਯਮਕ ਲਾਉਣ ਵਾਲੀ ਹੈ।
ਭਗਤ ਭਗਤ ਨਹੀਂ ਸੰਤਾਪਾ।
ਭਗਤ ਨਹੀਂ ਸੰਤਾਪਾ।
ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਇਹ ਕਾ ਸਿਉ ਕਹੀਐ।
ਅਬ ਇਹ ਅਬ ਇਹ ਕਾਸਿਓ ਕਹੀਐ।
ਕਹਿ ਰਵਿਦਾਸ ਭਗਤ ਇਕ ਬਾਢੀ, ਅਬ ਇਹ ਕਾਸਿਓ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ।
ਦੁਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬ ਬੇਕੇ।
ਹਮ ਤੁਮ ਆਰਾਧੇ।
ਹਾਂਜੀ, ਅਬਵੇਕੇ ਪਾਠ ਜਿਹੜਾ ਹੈ ਨਾ, ਇਹ ਪੁਰਾਤਨ ਸਰੂਪਾਂ ਦੇ ਵਿੱਚ ਲਾ ਦੇ ਨਾਲ ਪਾਠ ਸ਼ੁੱਧ ਪਾਠ ਹੈ। ਪੋਥੀਆਂ ਤੇ ਅਬਬੇਕਾ ਛਪਿਆ ਹੋਇਆ, ਕੱਕੇ ਤੇ ਦਲਾਵਾਂ ਲੱਗੀਆਂ ਹੋਈਆਂ ਨੇ, ਪਰ ਅਬਬੇਕੇ ਪਾਠ ਸ਼ੁੱਧ ਪਾਠ ਹੈ, ਮੁੱਖ ਪਾਠ ਹੈ।
ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਨਾ ਵਿਚਾਰਿਓ ਰਾ ਰਾਜਾ ਰਾਮ ਕੋ ਰਸ।
ਨਾ ਵਿਚਾਰਿਓ, ਇੱਥੇ ਵਿਸਰਾਮ ਹੈ। ਰਾਜਾ ਰਾਮ ਕੋ ਰਸ, ਰਾਜਾ ਰਾਮ ਪਾਠ ਇਕੱਠਾ ਹੀ ਹੈ, ਰਾਜਾ ਰਾਮ ਕੋ ਰਸ।
ਜਿਹ ਰਸ ਅਨਰਸ ਬੀਸਰ ਜਾਹੀ।
ਜਿਹ ਰਸ ਅਨਰਸ ਬੀਸਰ ਜਾਹੀ।
ਰਹਾਉ। ਜਾਨ ਅਜਾਨ ਭਏ ਹਮ ਬਾਵਰ।
ਜਾਨ ਅਜਾਨ ਭਏ ਹਮ ਬਾਵਰ, ਜਾਨ ਪਦ ਤੇ ਯਮਕ ਲੱਗ ਜੇਗੀ। ਜਾਨ ਅਜਾਨ ਭਏ ਹਮ ਬਾਵਰ।
ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਸਬਲ ਨਿਬਲ ਵਿਵੇਕ ਬੁੱਧ।
ਹਾਂਜੀ, ਸਬਲ ਹੀ ਬੋਲਣਾ ਹੈ, ਸਬਲ ਨਹੀਂ ਕਹਿਣਾ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਨਿਬਲ ਤੇ ਸਬਲ ਨਹੀਂ ਕਹਿਣਾ।
ਪਰਮਾਰਥ ਪ੍ਰਵੇਸ਼ ਨਹੀਂ। ਕਹੀਅਤ ਆਨ ਅਚਰੀਅਤ ਅਨ ਕਛ, ਸਮਝ ਨ ਪਰੈ ਅਪਰ ਮਾਇਆ ਮਾਇਆ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਕਹੀਅਤ ਆਨ, ਇੱਥੇ ਠਮਕ। ਅਚਰੀਅਤ ਆਨ ਕਾਛ, ਇਹਨੂੰ ਅਚਰੀਅਤ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਅਚਰੀਅਤ ਪਾਠ ਇਕੱਠਾ ਹੀ ਹੈ। ਅਚਰੀਅਤ ਆਨ ਪਦ ਪੋਲਾ ਹੀ ਬੋਲਣਾ, ਅੰਨ ਨਹੀਂ ਕਹਿ ਦੇਣਾ। ਕਾਛ ਵੀ ਪੋਲਾ ਹੀ ਬੋਲਣਾ, ਕੱਛ ਨਹੀਂ ਕਹਿ ਦੇਣਾ। ਕਹੀਅਤ ਆਨ ਅਚਰੀਅਤ ਆਨ ਕਾਛ, ਸਮਝ ਨਾ ਪਰੈ, ਇੱਥੇ ਠਮਕ। ਅਪਰ ਮਾਇਆ, ਅਪਾਰ ਨਹੀਂ ਕਹਿਣਾ, ਅਪਰ ਹੀ ਉਚਾਰਨ ਕਰਨਾ।
ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰਹੁ ਜੀਅ ਦਇਆ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਕਹਿ ਰਵਿਦਾਸ, ਇੱਥੇ ਠਮਕ। ਉਦਾਸ ਦਾਸ ਮਤ, ਇੱਥੇ ਵਿਸਰਾਮ ਹੈ। ਪਰਹਰ ਕੂਪ ਕਰਹੁ ਜੀ ਦਇਆ। ਸੁਖ ਸਾਗਰ ਸੁਰਤਰ ਚਿੰਤਾ ਮਨ, ਕਾਮ ਧੇਨ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸ਼ਾ ਸਿੱਧ, ਨਵ ਨਿਧ ਕਰ ਤਲ ਤਾ ਕੇ। ਇਹ ਕਰਤਲ ਇਕੱਠਾ ਨਹੀਂ ਕਹਿ ਦੇਣਾ। ਨਵ ਨਿਧ ਕਰ ਤਲ, ਹੱਥ ਦੀ ਤਲੀ ਦੇ ਉੱਤੇ ਤਾ ਕੇ।
ਹਰ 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 ਨਾ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ, ਚੌਤੀਸ ਅੱਖਰ ਮਾਹੀ। ਇਹ ਚੌਤੀਸ ਪਦ ਜਿਹੜਾ ਕਸ ਕੇ ਬੋਲਣਾ ਹੈ, ਚੌਤੀਸ ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਾਰ ਨਾਹੀ। ਸਹਿਜ ਸਮਾਦ ਉਪਾਦ ਰਹਿਤ ਫੋਨ, ਵੱਡਾ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ।
ਜੋ ਤੁਮ ਗਿਰਵਰ ਜੋ ਤੁਮ ਗਿਰਵਰ ਤੋ ਹਮ ਮੋਰਾ।
ਇਹ ਗਿਰਵਰ ਰਾਰੇ ਦੀ ਸਿਹਾਰੀ ਲਾ ਕੇ ਬੋਲਣਾ ਹੈ। ਜੋ ਤੁਮ ਗਿਰਵਰ ਤੋ ਹਮ ਮੂਰਾ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ।
ਜੋ ਪਦ ਤੇ ਤੋ ਪਦ ਤੇ ਯਮਕ ਲਾ ਕੇ ਬੋਲਣਾ ਹੈ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ।
ਮਾਧਵੇ ਤੁਮ ਨਾ ਤੋਰਹੁ ਤੋ ਹਮ ਨਹੀਂ ਤੋਰਹਿ।
ਇਹ ਪਾਠ ਸੰਪਰਦਾ ਵਿੱਚ ਤੁੰਮਨ ਕਰਾਇਆ ਜਾਂਦਾ ਹੈ।
ਤੁਮਨ ਤੋਰਹੁ।
ਮਾਧਵੇ ਤੁੰਮਨ ਤੋ ਰਹੋ ਤੋ ਹਮ ਨਹੀਂ ਤੋ ਰਹਿ, ਯਾਨੀ ਹੇ ਮਾਇਆ ਦੇ ਪਤੀ ਵਾਹਿਗੁਰੂ ਪਰਮੇਸ਼ਰ ਜੀ, ਤੁੰਮਨ ਤੋਰੋ, ਜੇ ਤੁਸੀਂ ਸਾਡੇ ਨਾਲੋਂ ਤੋੜ ਦੇਵੋਗੇ, ਤੋ ਹਮ ਨਹੀਂ ਤੋੜੈ, ਅਸੀਂ ਨਹੀਂ ਤੋੜਾਂਗੇ, ਅਸੀਂ ਤੇ ਤੁਹਾਡਾ ਹੀ ਪੱਲਾ ਫੜਨਾ, ਤੁਹਾਡਾ ਪੱਲਾ ਫੜ ਕੇ ਹੀ ਸੰਸਾਰ ਸਮੁੰਦਰ ਤੋਂ ਤਰ ਸਕਦੇ ਹਾਂ। ਤੁਸੀਂ ਆਪ ਕਿਰਪਾ ਕਰੋਗੇ। ਉਹ ਨਹੀਂ ਕਹਿਣਾ ਮਾਧਵੇ ਤੁਮ ਨਾ ਤੋਰੋ, ਤੁਸੀਂ ਨਹੀਂ ਤੋੜੋਗੇ ਤੇ ਮੈਂ ਵੀ ਨਹੀਂ ਤੋੜਾਂਗਾ। ਯਾਨੀ ਇਹ ਪਾਠ ਤੁੰਮਨ ਪਾਠ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ।
ਮਾਧਵੇ ਤੁਮਨ ਤੋਰਹੁ ਤੋ ਹਮ ਨਹੀਂ ਤੋਰਹਿ।
ਤੋ ਹਮ ਨਹੀਂ ਤੋਰਹਿ।
ਤੁਮ ਤੁਮ ਸਿਉ ਤੋਰ ਕਵਣ ਸਿਉ ਜੋਰਹਿ।
ਤੁਹਾਡੇ ਨਾਲ ਤੋੜ ਕੇ ਹੋਰ ਕਿਹਦੇ ਨਾਲ ਜੋੜਾਂਗੇ?
ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ।
ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟਹਿ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ।
ਸ੍ਰੀ Sehaj Paath ਸੇਵਾ, ਸ੍ਰੀ ਸਹਿਜ ਪਾਠ।